ਹਾਲ ਚਾਲ ਨੇ? ਤੇ ਆਪਾਂ ਸਾਰੇ ਅਕਸਰ ਅੱਗ ਲਾ ਦਿੰਦੇ ਹਾਂ ਵੀ ਯਾਰ ਅੱਗ ਲਾ ਦਿਓ ਤੇ ਉਹ ਜਿਹੜੇ ਕਰਚੇ ਨੇ ਉਹ ਖੇਤ 'ਚ ਤਰਨਗੇ, ਝੋਨਾ ਖੂੰਜਿਆਂ ਤੇ ਮਾਰਨਗੇ। ਆਪਾਂ ਸਾਰੇ ਅਕਸਰ ਹੀ ਲਾਉਂਦੇ ਹਾਂ, ਪਰ ਇਸ ਵਾਰ ਮੈਂ ਕੋਈ ਅੱਗ ਨਹੀਂ ਲਾਈ। ਪਾਣੀ ਲਾ ਕੇ ਰੌਣੀ ਕਰਕੇ ਨਾ ਸਾਰੇ ਕਰਚੇ ਵਿੱਚ ਹੀ ਵਾਹਤੇ। ਆਹ ਦੇਖੋ ਤੁਸੀਂ, ਲੰਬੇ ਡਾਲ ਆ ਨਾ, ਸਾਰੇ ਪਾਣੀ ਨਾਲ ਗਲ ਜਾਣਗੇ। ਜਦੋਂ ਆਪਾਂ ਅੱਗ ਲਾ ਕੇ ਵਾਹ ਦਿੰਦੇ ਆ, ਉਹ ਜਿਹੜੀਆਂ ਜੜ੍ਹਾਂ ਨੇ ਉਹ ਖੂੰਜਿਆਂ ਤੇ ਤਿਰੀ ਜਾਂਦੀਆਂ ਨੇ ਤੇ ਜ਼ਿਆਦਾਤਰ ਆਪਣੇ ਖੂੰਜੇ ਮਾਰ ਦਿੰਦੇ ਨੇ। ਹੁਣ ਮੈਂ ਤੂੜੀ ਬਣਾ ਕੇ ਤੇ ਸਾਰੀ ਉਵੇਂ ਤੈਨੂੰ ਦਿਖਾ, ਆਪਾਂ ਜਦੋਂ ਉਹ ਤਿਰਨ ਲੱਗ ਜਾਂਦੇ ਨੇ, ਮੈਂ ਵੱਟ ਕਣਕ ਦੀ ਕੋਈ ਵੀ ਨਹੀਂ ਢਾਈ ਹੈਗੀ। ਦੇਖੋ ਕਣਕ ਦੀਆਂ ਵੱਟਾਂ ਉਹੀ ਸੀ, ਆਹ ਆਹ ਵੱਟ ਤੇ ਮਿੱਟੀ ਨਹੀਂ ਲਾਈ ਹੈਗੀ, ਭੁੱਲ ਗਏ। ਤੇ ਇਹਦੇ ਉੱਤੇ ਦੇਖੋ ਕਰਚੇ ਖੜੇ ਨੇ। ਤੂੜੀ ਬਣਨ ਸਾਰ ਤੇ ਰੌਣੀ ਕਰਕੇ ਉਵੇਂ ਵਾਹਤੇ ਆ। ਦੇਖੋ ਤੁਸੀਂ, ਜਿਹੜੇ ਕਹੇ ਨੇ ਖੂੰਜੇ ਮਰਦੇ ਆ, ਅੱਗ ਲਾ ਕੇ ਉਦੋਂ ਖੂੰਜੇ ਮਰਦੇ ਨੇ ਜਦੋਂ ਆਪਾਂ, ਕਿਉਂਕਿ ਬਰੀਕ ਹੁੰਦੀ ਆ, ਉਹ ਤਿਰ ਕੇ ਆ ਜਾਂਦੀ ਆ। ਹੁਣ ਇਹ ਹੁੰਦਾ ਲੰਬਾ ਡਾਲ, ਆਹ ਦੇਖੋ ਜਿਵੇਂ ਲੰਬਾ ਡਾਲ ਆ ਇਹ, ਇਹ ਮਰਦਾ ਨਹੀਂ, ਵੱਟ ਤੇ ਮਿੱਟੀ ਨਹੀਂ ਲੱਗੀ ਇੰਨੇ ਕੁ ਟੋਟੇ ਤੇ। ਆਹ ਦੇਖੋ ਹੁਣ ਲੰਬਾ ਡਾਲ ਆ ਇਹ, ਇਹ ਸਾਰਾ ਥੱਲੇ ਧਰਤੀ 'ਚ ਐਂ ਐਂ ਦੱਬਿਆ ਜਾਣਾ ਕੱਦੂ 'ਚ। ਜਦੋਂ ਐਂ ਟਾਇਰ ਚੜ੍ਹ ਗਿਆ, ਇਹਨੇ ਉੱਪਰ ਤੈਰ ਕੇ ਨਹੀਂ ਆਉਣਾ। ਆਹ ਦੇਖੋ ਜੀਰੀ ਲਾਈ ਵੀ, ਇੱਕ ਵੀ ਡਾਲ ਨਹੀਂ ਮਰਿਆ, ਕੱਲਾ ਕੱਲਾ ਡਾਲ ਖੂੰਜੇ 'ਚ ਖੜਾ ਗਾ, ਸਾਰੇ ਇੱਕ ਵੀ ਡਾਲ ਨਹੀਂ ਮਰਿਆ, ਜਾਣੀ ਕਿ ਝੱਗ ਆਈ ਵੀ ਆ, ਕੋਈ ਤਿਰ ਕੇ ਡਾਲ ਨਹੀਂ ਆਇਆ। ਜਿਵੇਂ ਆਪਾਂ ਕਹਿੰਦੇ ਖੂੰਜਿਆਂ ਤੇ ਹਵਾ ਨਾਲ ਇਕੱਠੇ ਹੋ ਗਏ ਜੀ, ਖੂੰਜੇ ਮਰ ਗਏ, ਇੱਕ ਵੀ ਖੂੰਜਾ ਨਹੀਂ ਮਰਨਾ, ਕਿਉਂਕਿ ਇਹ ਲੰਬੀ ਦੀ ਲੰਬੀ ਆ, ਮੰਨ ਗਿੱਠ ਡੇਢ ਗਿੱਠ ਆ। ਜਦੋਂ ਆਪਾਂ ਅੱਗ ਲਾ ਦਿੰਦੇ ਆ ਤੇ ਉਹ ਛੋਟੀ ਰਹਿ ਜਾਂਦੀ ਆ, ਛੋਟੀ ਰਹਿਣ ਕਰਕੇ ਉਹ ਹਵਾ ਨਾਲ ਤੈਰ ਕੇ ਉੱਤੇ ਆ ਜਾਂਦੀ ਆ। ਤੇ ਇਹੀ ਚੀਜ਼ ਦੱਸਣੀ ਸੀ। ਆਪਾਂ ਉਵੇਂ ਸਾਰੇ ਦਾ ਕੱਦੂ ਕਰਿਆ ਸੋਲਾਂ ਕਿੱਲਿਆਂ ਦਾ, ਕਿਉਂਕਿ ਕੋਈ ਤਿਰ ਕੇ ਨਹੀਂ ਆਉਂਦੀ। ਤੇ ਅੱਗੇ ਤੋਂ ਵੀ ਜਿਹੜੇ ਇੱਕ ਦੋ ਕਿੱਲਿਆਂ ਨੂੰ ਮੰਨ ਅੱਗ ਲਾਈ ਆ ਜਿਵੇਂ, ਉਹ ਵੀ ਗਾਹਾਂ ਨੂੰ ਬੰਦ ਕਰ ਦੇਣੀ ਆ। ਤੇ ਐਤਕੀ ਪੂਰਾ ਵਧੀਆ ਰਿਹਾ ਗਾ, ਇੱਕ ਵੀ ਖੂੰਜਾ ਨਹੀਂ ਕੋਈ ਮਰਿਆ। ਬਸ ਆਹੀ ਕੋਸ਼ਿਸ਼ ਕਰਿਓ ਵੀ ਗਾਹਾਂ ਨੂੰ ਰੌਣੀ ਕਰਕੇ ਅੱਗ ਲਾਉਣ ਦੀ ਜ਼ਰੂਰਤ ਨਹੀਂ। ਵਿੱਚ ਕਹਿੰਦੇ ਆ ਜੀ ਤਵੀਆਂ ਨਾਲ ਵਾਹ ਦਿਓ, ਤਵੀਆਂ ਨਾਲ ਟੋਟੇ ਹੋ ਜਾਂਦੇ ਨੇ, ਪੋਪਲੇ ਬਣ ਜਾਂਦੇ ਨੇ। ਆਹ ਦੇਖੋ ਕੋਈ ਤੁਹਾਨੂੰ ਉੱਤੇ ਦੀਂਹਦੀ ਆ ਪੈ ਪਰਾਲੀ ਉਹ, ਕਿਉਂਕਿ ਪਾਣੀ ਨਾਲ ਇਹ ਗਲ ਜਾਂਦੀ ਆ।